ਇਤਿਹਾਸ। ਦੂਸਰੇ ਪਾਸੇ ਜੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਵੀ ਹਿੰਦ ਦਾ ਪੀਰ ਜਾ ਰਿਹਾ, ਜੇ ਕਿਸੇ ਦੇ ਵਿੱਚ ਹਿੰਮਤ ਹੈ, ਕੋਈ ਰੋਕ ਸਕਦਾ ਤਾਂ ਰੋਕ ਲਓ। ਤੇ ਧੁੰਦ ਤਾਂ ਬਹੁਤ ਹੈਗੀ ਹੈ, ਦੇਖੋ ਤੁਸੀਂ, ਹਨਾ, ਧੁੰਦ ਬਹੁਤ। ਹਾਂ ਵੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਵੇਰ ਵਾਲੀ ਇੰਗਲਿਸ਼ ਵਾਲਿਆਂ ਨੂੰ ਗੁੱਡ ਮਾਰਨਿੰਗ। ਤੇ ਅੱਜ ਜਿਹੜਾ ਮੌਸਮ ਹੈ ਕੁਛ ਇਸ ਤਰ੍ਹਾਂ ਦਾ ਹੈ, ਤੇ ਅੱਜ ਜਿਹੜਾ ਨਾ ਮੌਸਮ ਦੇ ਵਿੱਚ ਥੋੜ੍ਹੀ ਥੋੜ੍ਹੀ ਨਮੀ ਜਿਹੀ ਹੈ, ਵੀ ਜਿਵੇਂ ਬੱਦਲਵਾਈ ਜਿਹੀ ਹੈ, ਇਸ ਤਰ੍ਹਾਂ ਸ਼ੋਅ ਕਰ ਰਿਹਾ ਵੇ। ਤੇ ਧੁੰਦ ਤਾਂ ਬਹੁਤ ਹੈਗੀ ਹੈ, ਦੇਖੋ ਤੁਸੀਂ, ਹਨਾ, ਧੁੰਦ ਬਹੁਤ ਹੈ। ਤੇ ਆਪਾਂ ਸਭ ਤੋਂ ਪਹਿਲਾਂ ਗਏ ਸੀਗੇ ਪ੍ਰਭਾਤ ਫੇਰੀ ਤੇ, ਤੇ ਉੱਥੇ ਬਹੁਤ ਸਾਰੇ ਲੋਕ ਹੁੰਦੇ ਆ, ਹਨਾ। ਤੇ ਆਪਾਂ ਉਹਨਾਂ ਨੂੰ ਕਈ ਗੱਲਾਂ ਪੁੱਛੀਆਂ ਅੱਜ ਦੇ ਸਿੱਖ ਇਤਿਹਾਸ ਬਾਰੇ। ਉਹਨਾਂ ਤੋਂ ਕਈ ਜਣਿਆਂ ਨੂੰ ਪੁੱਛਿਆ ਗਿਆ ਵੀ ਇਹ ਅੱਜ ਦਾ ਇਤਿਹਾਸ ਕੀ ਹੈ, ਹਨਾ। ਪਰ ਖਾਸ ਮੈਨੂੰ ਕੁਛ ਸੁਣਨ ਨੂੰ ਮਿਲਿਆ ਨਹੀਂ, ਪਰ ਫਿਰ ਵੀ ਜਿੰਨਾ ਆਪਾਂ ਨੂੰ ਪਤਾ, ਦਾਸ ਨੂੰ ਪਤਾ ਸੀ, ਮੈਂ ਉਹਨਾਂ ਨੂੰ ਦੱਸਿਆ, ਹਨਾ। ਜੇਕਰ ਮੇਰੇ ਲਫ਼ਜ਼ਾਂ ਦੇ ਵਿੱਚ ਕੁਛ ਗਲਤੀ ਦੇ ਵਿੱਚ ਕੁਛ ਲਫ਼ਜ਼ ਬੋਲੇ ਗਏ ਹੋਣ ਤਾਂ ਕਮੈਂਟ ਦੇ ਵਿੱਚ ਜ਼ਰੂਰ ਮੰਨ ਲਓ ਦੱਸਣਾ ਮੈਨੂੰ, ਹਨਾ, ਕਮੈਂਟ ਜ਼ਰੂਰ ਕਰਨਾ। ਬਾਕੀ ਲੋਕ ਦੱਸਦੇ ਹੀ ਰਹਿੰਦੇ ਆ ਇੱਕ ਦੂਜੇ ਨੂੰ। ਜੇ ਆਪਾਂ ਦੱਸਾਂਗੇ, ਪੁੱਛਾਂਗੇ, ਲੋਕਾਂ ਦੇ ਸਾਹਮਣੇ ਆਵਾਂਗੇ ਤਾਂ ਫੇਰ ਹੀ ਆਪਣੀ ਨੌਲੇਜ ਹੈ ਜਿਹੜੀ ਉਹ ਵੱਧਦੀ ਹੈ, ਹਨਾ। ਤਾਂ ਫੇਰ ਹੀ ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਕਿ ਆਪਾਂ ਨੂੰ ਸਿੱਖਣ ਨੂੰ ਮਿਲਦੀਆਂ, ਜਿਹੜੀਆਂ ਕੋਈ ਨਹੀਂ ਪਤਾ ਹੁੰਦੀਆਂ, ਹਨਾ। ਜੇ ਆਪਾਂ ਲੋਕਾਂ ਨੂੰ ਦੱਸਾਂਗੇ, ਆਪਦੀ ਓਪੀਨੀਅਨ ਦੇਵਾਂਗੇ ਤਾਂ ਫੇਰ ਹੀ ਪਤਾ ਲੱਗੂਗਾ ਵੀ, ਹਨਾ, ਕਈ ਚੀਜ਼ਾਂ ਦਾ ਆਪਾਂ ਨੂੰ ਨਹੀਂ ਪਤਾ, ਫਿਰ ਉਹ ਆਪਾਂ ਨੂੰ ਬਜ਼ੁਰਗਾਂ ਤੋਂ, ਵੱਡਿਆਂ ਤੋਂ ਜਾਂ ਆਪ ਤੋਂ ਛੋਟਿਆਂ ਤੋਂ ਵੀ ਕਈ ਵਾਰੀ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਨਹੀਂ ਪਤਾ ਹੁੰਦੀਆਂ, ਆਪਾਂ ਨੂੰ ਸਿੱਖਣ ਨੂੰ ਮਿਲਦੀਆਂ ਨੇ। ਤੇ ਅੱਜ ਦਾ ਜਿਹੜਾ ਹੈਗਾ ਇਤਿਹਾਸ ਆ, ਸਿੱਖ ਇਤਿਹਾਸ ਆ, ਉਹ ਹੈਗਾ ਜੀ 9 ਪੋਹ ਆ, 23 ਦਸੰਬਰ, ਦਿਨ ਮੰਗਲਵਾਰ। ਤੇ ਅੱਜ ਦਾ ਜਿਹੜਾ ਹੈਗਾ ਇਤਿਹਾਸ ਹੈ ਉਹ ਭਾਈ ਸੰਗਤ ਸਿੰਘ ਜੀ ਦਾ, ਹਨਾ। ਤੇ ਭਾਈ ਸੰਗਤ ਸਿੰਘ ਜੀ ਦੀ ਅੱਜ ਦੇ ਦਿਨ ਦੀ ਸ਼ਹੀਦੀ ਜਿਹੜੀ ਉਹ ਹੋਈ ਸੀਗੀ। ਤੇ ਵੀਡੀਓ ਥੋੜ੍ਹੀ ਜਿਹੀ ਟ੍ਰਿਮ ਕਰਨੀ ਪੈ ਗਈ ਮੈਨੂੰ, ਰਸਤੇ ਦੇ ਵਿੱਚ ਨਾ ਆਵਾਜ਼ ਆ ਗਈ ਸੀਗੀ ਤੇ ਉਹਦੇ ਵਿੱਚ ਕੁਛ ਬੋਲਿਆ ਨਹੀਂ ਗਿਆ ਹੈਗਾ। ਅਗਲੀ ਵੀਡੀਓ ਦੇ ਵਿੱਚ ਨਾਲ ਨਾਲ ਤੁਹਾਨੂੰ ਦੱਸਿਆ ਜਾਊਗਾ, ਹਨਾ। ਸ਼ਹੀਦੀ ਤਾਂ ਇਸ ਤਰ੍ਹਾਂ ਦੀ ਹੈ ਕਿ ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸੀ, ਹਨਾ, ਚਮਕੌਰ ਦੀ ਗੜ੍ਹੀ ਦੇ ਵਿੱਚ, ਤੇ ਫਿਰ ਉਹਨਾਂ ਨੇ guru ਸਾਹਿਬ ਕਹਿੰਦੇ ਵੀ ਅਸੀਂ ਅਗਲਾ ਜੱਥਾ ਜਿਹੜਾ ਅਸੀਂ ਖੁਦ ਲੈ ਕੇ ਜਾਵਾਂਗੇ। ਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਪੰਜ ਪਿਆਰਿਆਂ ਨੇ ਉਹਨਾਂ ਨੂੰ ਰੋਕਿਆ guru ਸਾਹਿਬ ਜੀ ਨੂੰ, ਤੇ ਉਹਨਾਂ ਨੂੰ ਦੱਸਿਆ ਗਿਆ ਵੀ ਤੁਸੀਂ ਜੰਗ ਦੇ ਵਿੱਚ ਨਹੀਂ ਜਾ ਸਕਦੇ। ਤੇ ਫਿਰ ਉਹਨਾਂ ਨੇ ਭਾਈ ਮਤੀ ਦਾਸ ਜੀ ਨੂੰ, ਸੌਰੀ, ਭਾਈ ਸੰਗਤ ਸਿੰਘ ਜੀ ਨੂੰ ਉਹਨਾਂ ਦਾ ਜਿਹੜਾ ਚੋਲਾ ਉਹ ਪਹਿਨਾਇਆ ਗਿਆ। ਤੇ ਉਹਨਾਂ ਦਾ ਚੋਲਾ ਪਹਿਨਾ ਕੇ ਉਹਨਾਂ ਨੂੰ ਕਿਲ੍ਹੇ ਦੇ ਵਿੱਚ, ਚਮਕੌਰ ਕਿਲ੍ਹੇ ਦੇ ਵਿੱਚ ਠਹਿਰਾਇਆ ਗਿਆ, ਹਨਾ। ਤੇ ਫਿਰ guru ਸਾਹਿਬ ਜੀ ਉੱਥੋਂ ਰਵਾਨਾ ਹੋਏ, ਉਹਨਾਂ ਦਾ ਚੋਲਾ ਉਹਨਾਂ ਨੂੰ ਪਹਿਨਾ ਕੇ ਰਵਾਨਾ ਹੋਏ ਤੇ ਜਾਂਦੇ ਜਾਂਦੇ ਕਹਿ ਗਏ ਸੀ ਵੀ ਹਿੰਦ ਦਾ ਪੀਰ ਜਾ ਰਿਹਾ, ਜੇ ਕਿਸੇ ਦੇ ਵਿੱਚ ਹਿੰਮਤ ਹੈ, ਕੋਈ ਰੋਕ ਸਕਦਾ ਤਾਂ ਰੋਕ ਲਓ। ਤੇ ਆਪਾਂ ਨੂੰ ਇਹੀ ਦੱਸਿਆ ਗਿਆ ਇਤਿਹਾਸ ਬਾਰੇ, ਪਰ ਜੇ ਕੋਈ ਹੋਰ ਇਤਿਹਾਸ ਹੋਵੇ, ਹਨਾ, ਵੀਡੀਓ ਮੈਨੂੰ ਨਹੀਂ ਪਤਾ ਕਿੱਥੋਂ ਤੱਕ ਜਾਵੇਗੀ, ਫੇਸਬੁੱਕ ਤੇ ਵੀ ਆਵੇਗੀ, YouTube ਤੇ ਵੀ ਆਵੇਗੀ, ਹਨਾ। ਤੇ ਫਿਰ ਮੁਗਲਾਂ ਨੇ ਕਿਲ੍ਹੇ ਤੇ ਜਦੋਂ ਹਮਲਾ ਕੀਤਾ ਤਾਂ ਜਦੋਂ ਭਾਈ ਸੰਗਤ ਸਿੰਘ ਜੀ ਦੀ ਸ਼ਹੀਦੀ ਹੋਈ ਤਾਂ ਪਤਾ ਲੱਗਿਆ ਕਿ ਇਹ ਭਾਈ ਸੰਗਤ ਸਿੰਘ ਜੀ ਹੈ। ਤੇ guru ਸਾਹਿਬ ਉੱਥੋਂ ਜਾਂਦੇ ਹੋਏ ਕਹਿ ਗਏ ਸੀ ਵੀ ਹਿੰਦ ਦਾ ਪੀਰ ਜਾ ਰਿਹਾ, ਜੇ ਕੋਈ ਰੋਕ ਸਕਦਾ ਤਾਂ ਰੋਕ ਲਓ। ਤੇ ਫਿਰ ਉਸ ਤੋਂ ਬਾਅਦ guru ਸਾਹਿਬ ਜੀ ਮਾਛੀਵਾੜਾ ਦੇ ਜੰਗਲਾਂ ਦੇ ਵਿੱਚ ਆ ਕੇ ਉਹਨਾਂ ਨੇ ਰਾਤ ਗੁਜ਼ਾਰੀ ਸੀ। ਤੇ ਦੂਜਾ ਇਤਿਹਾਸ ਦੂਸਰੇ ਪਾਸੇ ਜੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਲਿਆਇਆ ਗਿਆ ਸੀ ਤੇ ਉਹਨਾਂ ਨੇ ਠੰਡੇ ਬੁਰਜ ਦੇ ਵਿੱਚ ਜਿਹੜੀ ਰਾਤ ਉਹ ਗੁਜ਼ਾਰੀ ਸੀ। ਤੇ ਅੱਜ ਦਾ ਇਤਿਹਾਸ ਕੁਛ ਇਸ ਤਰ੍ਹਾਂ ਦਾ ਹੈ। ਜੇਕਰ ਆਪਾਂ ਨੂੰ ਕੁਛ ਲਫ਼ਜ਼ ਕਈ ਵਾਰੀ ਪਤਾ ਹੁੰਦਾ ਬੰਦੇ ਨੂੰ, ਹਨਾ, ਬੋਲਣਾ ਨਹੀਂ ਆਉਂਦਾ, ਕਹਿ ਨਹੀਂ ਜਾਂਦਾ ਗਾ ਵੀ ਹਾਂ ਆਹ ਚੀਜ਼ ਇਸ ਤਰ੍ਹਾਂ ਹੋਈ ਸੀ, ਇਸ ਤਰ੍ਹਾਂ ਹੋਈ ਸੀ, ਜਾਂ ਜਿੰਨਾ ਕੁ ਆਪਾਂ ਨੂੰ ਦੱਸਿਆ ਗਿਆ, ਹਨਾ, ਬਜ਼ੁਰਗਾਂ ਤੋਂ, ਕਿਤਾਬਾਂ ਦੇ ਵਿੱਚ ਆਪਾਂ ਨੂੰ ਪੜ੍ਹਨ ਨੂੰ ਮਿਲਿਆ, ਆਪਾਂ ਨੂੰ ਇਹੀ ਚੀਜ਼ ਮਿਲੀ ਆ ਤੇ ਆਪਾਂ ਨੂੰ ਜ਼ਿਆਦਾ ਕੁਛ ਨਹੀਂ ਪਤਾ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਆਪਣੇ YouTube channel ਤੇ Facebook ਨੂੰ ਜ਼ਰੂਰ ਫੋਲੋ ਕਰਨਾ ਤਾਂ ਜੋ ਛੋਟੇ ਕ੍ਰੀਏਟਰ ਵੀ ਅੱਗੇ ਆ ਸਕਣ, ਹਨਾ। ਤੇ ਅੱਜ ਦੀ ਵੀਡੀਓ ਦੇ ਵਿੱਚ ਕੁਛ ਇੰਨਾ ਕੁ, ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਧੰਨਵਾਦ। ਤੇ ਮੌਸਮ ਦਾ ਹਾਲ ਕੁਝ ਇਸ ਤਰ੍ਹਾਂ ਦਾ ਤੇ ਧੁੰਦ ਬਹੁਤ ਜ਼ਿਆਦਾ ਪੈ ਰਹੀ ਆ ਤੇ ਸਾਧਨ ਵਗੈਰਾ ਹੌਲੀ ਚਲਾਓ, ਹਨਾ, ਲਾਈਟਾਂ ਛੱਡ ਕੇ ਰੱਖੋ, ਅਗਲੇ ਸਾਧਨ ਦਾ ਪਤਾ ਲੱਗ ਸਕੇ। ਤੇ ਮੋਟਰਸਾਈਕਲ ਤੇ ਜਾ ਰਹੇ ਹੋ ਤਾਂ ਆਪਣੇ ਆਪ ਟੋਪੀ, ਮਫਲਰ ਵਗੈਰਾ ਜ਼ਰੂਰ ਨਾਲ ਲੈ ਕੇ ਜਾਓ। ਠੰਡ ਬਹੁਤ ਹੈ, ਧੁੰਦ ਬਹੁਤ ਹੈ ਤੇ ਆਪਣਾ ਆਪਣਾ ਧਿਆਨ ਰੱਖੋ। ਦੇਖੋ ਕੁਛ ਦਿਖਦਾ ਨਹੀਂ, ਹਨਾ, ਆਪਣਾ ਆਪਣਾ ਧਿਆਨ ਜ਼ਰੂਰ ਰੱਖੋ। ਤੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ, ਤਬ ਤੱਕ ਲਈ ਇਜਾਜ਼ਤ, ਧੰਨਵਾਦ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਨੂੰ ਟਾਈਮ ਟੂ ਟਾਈਮ ਮਿਲਦਾ ਰਹੇ। ਤੇ ਆਪਾਂ ਟਰੈਵਲਿੰਗ ਕਰਦੇ ਰਹਿੰਦੇ ਹਾਂ, ਕਰਦੇ ਰਵਾਂਗੇ ਜਦੋਂ ਤੱਕ ਤੁਹਾਡੀ ਸਪੋਰਟ ਰਹੂਗੀ। ਧੰਨਵਾਦ।